ਇਹ ਵੀਡੀਓ ਮੇਰੀ ਸਪੈਸ਼ਲੀ ਜਿਹੜੇ ਆਪਣੇ ਭੈਣ ਭਰਾ ਯੂਰਪ 'ਚ, ਖਾਸ ਕਰ ਜਰਮਨ 'ਚ ਰਹਿ ਰਹੇ ਨੇ। ਅੱਜ ਕੱਲ੍ਹ ਤੁਸੀਂ ਦੇਖਦੇ ਹੋਵੋਗੇ ਵੀ ਤੁਹਾਨੂੰ ਬਹੁਤ ਸਾਰੀਆਂ ਫੋਨ ਕਾਲਸ ਆਉਂਦੀਆਂ ਨੇ, ਕਿਸੇ ਨੂੰ ਆਸਟਰੀਆ ਦੇ ਨੰਬਰ ਤੋਂ ਆ ਰਹੀ ਹੈ ਜਾਂ ਤੁਹਾਨੂੰ ਫਿਰ ਇੰਗਲੈਂਡ ਦੇ ਨੰਬਰ ਤੋਂ ਕਾਲ ਆ ਰਹੀ ਹੈ, ਕਈ ਜਰਮਨ ਤੋਂ ਆ ਰਹੇ ਨੇ ਜਿਹਨਾਂ ਨੂੰ ਆਪਾਂ ਨਹੀਂ ਜਾਣਦੇ ਹੈਗੇ। ਐਦਾਂ ਦੀ ਮੇਰੇ ਨਾਲ ਕੁਝ ਹੋਇਆ, ਸਕੈਮ ਹੈ ਬਹੁਤ ਵੱਡਾ, ਤਾਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਮੈਂ YouTube ਤੇ TikTok ਤੇ ਵੀਡੀਓ ਪਾਉਣਾ, ਬਹੁਤ ਸਾਰੇ ਭੈਣਾਂ ਭਰਾਵਾਂ ਕੋਲੇ ਮੇਰਾ ਨੰਬਰ ਵੀ ਆ। ਤੇ ਕਈ ਵਾਰ ਇਹੀ ਹੁੰਦਾ ਵੀ ਪਤਾ ਨਹੀਂ ਯਾਰ ਕਿਸੇ ਨੇ ਇਨਫੋਰਮੇਸ਼ਨ ਲੈਣ ਵਾਸਤੇ ਕਾਲ ਕੀਤੀ ਹੋਣੀ। ਇਹਦੇ ਚੱਲਦੇ ਮੈਂ YouTube ਤੋਂ ਵੀ ਨੰਬਰ ਕੱਢਤਾ। ਤੇ ਹੋਇਆ ਕੀ ਆ, ਤੁਹਾਨੂੰ ਕਾਲ ਕਰਦੇ ਹੋ, ਤੁਸੀਂ ਕਾਲ ਚੱਕਦੇ ਹੋ, ਜਦੇ ਕਾਲ ਕੱਟ ਹੋ ਜਾਂਦੀ ਆ। ਉਹ ਤੋਂ ਬਾਅਦ ਉਹ ਆਪਣੇ ਆਪ ਹੀ ਤੁਹਾਡਾ ਕੋਈ ਫਤਰਾਕ ਬਣਾ ਆਉਂਦੇ ਨੇ ਵੀ ਹਾਂਜੀ ਤੁਹਾਨੂੰ ਇੰਨੇ ਦੀ ਰੈਸ਼ਨ ਉਤਾਰਨੀ ਆ, ਤੁਸੀਂ ਸਾਡੇ 50 ਯੂਰੋ ਉਤਾਰੋ, 40 ਯੂਰੋ ਉਤਾਰੋ। ਨਾਲ ਮੈਂ ਐਜ਼ ਅ ਪ੍ਰੂਫ ਦੇ ਤੌਰ ਤੇ ਆਪਣਾ ਇੱਕ ਸਕਰੀਨਸ਼ਾਟ ਲਾ ਆਉਣਾ, ਤੁਸੀਂ ਦੇਖ ਸਕਦੇ ਹੋ। ਮੈਂ ਉਹਨਾਂ ਨਾਲ ਕਾਲ ਤੇ ਵੀ ਗੱਲ ਕੀਤੀ, ਜੋ ਇਹਨਾਂ ਨੇ ਮੈਨੂੰ ਨੰਬਰ ਦਿੱਤਾ ਹੋਇਆ ਸੀਗਾ, ਬਕਾਇਦਾ ਉਹਨਾਂ ਨੂੰ ਮੈਂ ਮੇਲ ਵੀ ਕੀਤੀ ਆ ਵੀ ਤੁਸੀਂ ਭਾਈ ਇਹ ਸਾਰੇ ਹੀ ਬਤਰੂਕ ਆ। ਤੇ ਇਹ ਤੋਂ ਬਾਅਦ ਫਿਰ ਮੈਂ ਆਪਣੇ ਰੈਸਟੋਰੈਂਟ ਕੋਲੇ ਜਾਊਂਗਾ। ਤੇ ਤਾਂ ਕਰਕੇ ਤੁਹਾਨੂੰ ਬੇਨਤੀ ਆ, ਜਿਹੜਾ ਨੰਬਰ ਤੁਸੀਂ ਨਹੀਂ ਜਾਣਦੇ ਜਾਂ ਤੁਹਾਡੇ ਰੇਂਜ 'ਚ ਨਹੀਂ ਹੈਗਾ ਕਿਸੇ ਜਾਣ ਪਛਾਣ ਦਾ, ਰਿਸ਼ਤੇਦਾਰ ਦਾ, ਜਾਂ ਜਿਹੜਾ ਡਾਇਰੈਕਟ ਕਾਲ ਆ ਰਹੀ ਆ ਬਿਨਾਂ WhatsApp ਤੋਂ, ਕੋਸ਼ਿਸ਼ ਕਰੋ ਨਾ ਹੀ ਚੱਕੋ ਤਾਂ ਜ਼ਿਆਦਾ ਬੈਟਰ ਹੈ। ਕਿਉਂਕਿ ਚਲੋ ਇਹ 'ਚ ਆਪਾਂ ਇਹ ਕਹਿ ਦਿੰਦੇ ਚੱਕ ਵੀ ਲਓਗੇ, ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ, ਖੱਜਲ ਖੁਆਰੀ ਆ। ਫਿਰ ਤੁਸੀਂ ਫੋਨ ਕਰਦੇ ਫਿਰੋਂਗੇ। ਹੁਣ ਮੈਂ ਵੀ ਕਰੀ ਰਿਹਾ ਇਹਨਾਂ ਨੂੰ, ਕਿਉਂਕਿ ਮੈਂ ਤਾਂ YouTube ਦੇ ਚੱਕਰ 'ਚ ਫੋਨ ਚੱਕ ਲੈਣਾ ਹੁੰਦਾ ਵੀ ਕਿਸੇ ਭੈਣ ਭਰਾ ਨੇ ਕੀਤਾ ਹੋਣਾ, ਤੇ ਵੀ ਮੇਲਾਂ ਲਿਖੋਗੇ ਉਹਨਾਂ ਨੂੰ, ਉਹਦੇ ਨਾਲੋਂ ਬੈਟਰ ਇਹੀ ਆ ਤੁਸੀਂ ਇਹੋ ਜਿਹੇ ਸਕੈਮ ਤੋਂ ਬਚੋ।